ਗੋਲੀਕਾਂਡ ਦੇ ਨਾਲ ਕੰਬਿਆ ਇਹ ਬਟਾਲਾ। ਕਰਵਾ ਚੌਥ ਦੀ ਰਾਤ ਸੜਕ ਹੋ ਗਈ ਖੂਨ ਦੇ ਨਾਲ ਲਾਲੋ ਲਾਲ। ਖੂੰਖਾਰ ਸ਼ੂਟਰਾਂ ਦੀ ਫਾਇਰਿੰਗ ਦੇ ਵਿੱਚ 2 ਦੀ ਮੌਤ ਹੈ ਤੇ 4 ਜ਼ਖਮੀ ਨੇ। ਬਟਾਲਾ ਦਾ ਆਵਾਮ ਜਾਣਨਾ ਚਾਹੁੰਦਾ ਹੈ ਕਿ ਆਖਿਰ ਇਹਨਾਂ ਤੇ ਗੋਲੀਆਂ ਚਲਾਉਣ ਦਾ ਕਾਰਨ ਕੀ ਸੀ? ਕਿ ਸ਼ੂਟਰਾਂ ਦੇ ਨਾਲ ਇਹਨਾਂ ਦੀ ਸੀ ਕੋਈ ਨਿੱਜੀ ਰੰਜਿਸ਼ ਜਾਂ ਸੀ ਕੋਈ ਪੁਰਾਣੀ ਦੁਸ਼ਮਣੀ ਤੇ ਜਾਂ ਫਿਰ ਹੈ ਕੋਈ ਫਿਰੌਤੀ ਨਾਲ ਜੁੜਿਆ ਮਾਮਲਾ? ਹੁਣ ਪੁਲਿਸ ਦੀ ਜਾਂਚ ਖੁਲਾਸਾ ਕਰੇਗੀ ਕਿ ਕਿਸੇ ਵੱਡੇ ਗੈਂਗਸਟਰ ਦੇ ਨਾਲ ਜਾਂ ਵੱਡੇ ਗੈਂਗ ਗਰੁੱਪ ਦੇ ਨਾਲ ਇਹ ਜੁੜਿਆ ਹੋਇਆ ਮਾਮਲਾ ਤਾਂ ਨਹੀਂ। ਬਟਾਲਾ ਦੇ ਜੱਸਾ ਸਿੰਘ ਰਾਮਗੜੀਆ ਚੌਕ ਕੋਲ ਜੁੱਤੀਆਂ ਦੇ ਸ਼ੋਰੂਮ ਤੇ ਅੰਨ੍ਹੇਵਾਹ ਫਾਇਰਿੰਗ ਹੁੰਦੇ ਹੀ ਬਾਜ਼ਾਰ 'ਚ ਅਫਰਾ ਤਫਰੀ ਮਚ ਜਾਂਦੀ ਹੈ। ਰਾਹਗੀਰ ਵੀ ਗੋਲੀ ਦਾ ਸ਼ਿਕਾਰ ਹੋ ਜਾਂਦੇ ਨੇ। ਕਥਿਤ ਤੌਰ ਤੇ ਸੂਤਰਾਂ ਮੁਤਾਬਕ 25 ਰਾਉਂਡ ਤੋਂ ਜ਼ਿਆਦਾ ਗੋਲੀਆਂ ਚਲਾਉਂਦੇ ਹੋਏ ਸ਼ੂਟਰ ਫਰਾਰ ਹੋ ਜਾਂਦੇ ਨੇ। ਹਰ ਪਾਸੇ ਡਰ ਤੇ ਖੌਫ ਦਾ ਮਾਹੌਲ ਦਿਖਾਈ ਦੇਣ ਲੱਗਾ। ਪੁਲਿਸ ਸੀਸੀਟੀਵੀ ਖੰਗਾਲੇਗੀ ਤੇ ਪੁਲਿਸ ਨੇ ਤੇਜ਼ੀ ਨਾਲ ਜਾਂਚ ਵੀ ਆਰੰਭ ਕਰ ਦਿੱਤੀ ਹੈ। ਪਿਛਲੇ ਦਿਨੀ ਬਟਾਲਾ ਪੁਲਿਸ ਦੀ ਸੁਰੱਖਿਆ ਨੂੰ ਲੈ ਕੇ ਖਬਰ ਨਸ਼ਰ ਕੀਤੀ ਸੀ, ਜਿਹਦੇ 'ਚ ਸੁਰੱਖਿਆ ਰਾਮ ਭਰੋਸੇ ਦਿਖਾਈ ਗਈ ਸੀ ਤੇ ਨਾਲ ਹੀ ਬਟਾਲਾ ਪੁਲਿਸ ਨੂੰ ਜਗਾਇਆ ਵੀ ਗਿਆ ਸੀ ਕਿ ਜਦੋਂ ਕੋਈ ਵਾਰਦਾਤ ਹੋਈ ਤਾਂ ਆਪਾਂ ਉਦੋਂ ਬਾਹਰ ਨਿਕਲਣਾ ਹੈ। ਤੇ ਹੁਣ ਦਰਸ਼ਕੋ ਆਪ ਹੀ ਵੇਖ ਲਵੋ, ਜਿਸ ਦਾ ਡਰ ਸੀ ਉਹੀ ਹੋ ਗਿਆ। ਸ਼ਹਿਰ ਦੀਆਂ ਸੜਕਾਂ ਤੇ ਸ਼ਹਿਰ ਦੇ ਚੌਂਕਾਂ ਤੋਂ ਹਥਿਆਰਬੰਦ ਸ਼ੂਟਰ ਲੰਘ ਕੇ ਆਏ, ਸ਼ਰੇਆਮ ਭਰੇ ਬਾਜ਼ਾਰ 'ਚ ਖੂਨੀ ਵਾਰਦਾਤ ਕੀਤੀ ਤੇ ਫਿਰ ਬਟਾਲੇ ਦੀਆਂ ਸੜਕਾਂ ਚੌਂਕਾਂ ਤੋਂ ਟੱਪਦੇ ਹੋਏ ਫਰਾਰ ਹੋ ਗਏ। ਪਰ ਬਟਾਲਾ ਪੁਲਿਸ ਤੇ ਖੁਫੀਆ ਤੰਤਰ ਦੀ ਨਲਾਇਕੀ ਦੇਖੋ, ਇਹਨਾਂ ਨੂੰ ਪਤਾ ਤੱਕ ਨਹੀਂ ਲੱਗਾ। ਪੱਤਰਕਾਰ ਹੋਣ ਦੇ ਨਾਲ ਨਾਲ ਮੈਂ ਬਟਾਲਾ ਵਾਸੀ ਵੀ ਹਾਂ। ਅਸੀਂ ਪੁੱਛਦੇ ਹਾਂ ਬਟਾਲਾ ਪੁਲਿਸ ਨੂੰ ਕਿ ਘਰਾਂ ਚੋਂ ਨਿਕਲਣਾ ਛੱਡ ਦਈਏ, ਆਪਣੇ ਕਾਰੋਬਾਰਾਂ ਤੇ ਬੈਠਣਾ ਛੱਡ ਦਈਏ, ਜਾਂ ਇਹ ਕਲੀਅਰ ਦੱਸ ਦਿਓ ਕਿ ਦਿਨ ਵੇਲੇ ਅਸੀਂ ਚਲਾਨ ਕੱਟਣੇ ਹੁੰਦੇ ਨੇ, ਉਦੋਂ ਅਸੀਂ ਬੜੇ ਮੁਸਤੈਦ ਹੁੰਦੇ ਹਾਂ, ਪਰ ਰਾਤ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਬਟਾਲਾ ਵਾਸੀ ਆਪ ਹੀ ਕਰਨ। ਇੰਨੀਆਂ ਵਾਰਦਾਤਾਂ ਹੋ ਗਈਆਂ, ਤੁਸੀਂ ਫਿਰ ਵੀ ਸੁੱਤੇ ਦੇ ਸੁੱਤੇ ਹੋ। ਮੀਡੀਆ ਨੇ ਤੁਹਾਨੂੰ ਜਗਾਇਆ, ਤੁਹਾਡੇ ਕੰਨਾਂ ਤੇ ਫਿਰ ਵੀ ਜੂੰ ਨਹੀਂ ਸਰਕੀ। ਡੀਜੀਪੀ ਸਾਹਿਬ, ਹੁਣ ਤੁਸੀਂ ਹੀ ਜਵਾਬ ਦੇ ਦਿਓ ਕਿ ਬਟਾਲਾ ਦੀ ਸੁਰੱਖਿਆ ਕਿਹਨਾਂ ਦੇ ਹੱਥਾਂ 'ਚ ਹੈ। ਹੁਣ ਇਹ ਸਾਰਾ ਮਾਮਲਾ ਕਾਰਜਕਾਰੀ ਪ੍ਰਧਾਨ ਤੇ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਆਪਣੇ ਹੱਥਾਂ 'ਚ ਲੈ ਲਿਆ। ਉਹਨਾਂ ਨੇ ਅਣਗਹਿਲੀ ਕਰਨ ਵਾਲਿਆਂ ਨੂੰ ਸਿੱਧੀ ਵਾਰਨਿੰਗ ਦੇ ਦਿੱਤੀ ਹੈ ਕਿ ਜਿਹੜਾ ਵੀ ਗੁਨਾਹਗਾਰ ਹੋਇਆ ਉਹਨੂੰ ਆਪਾਂ ਟੰਗਾਂਗੇ, ਭਾਵੇਂ ਉਹ ਸ਼ੂਟਰ ਹੋਣ ਤੇ ਭਾਵੇਂ ਉਸ ਆਪਣੀ ਡਿਊਟੀ 'ਚ ਕੁਤਾਹੀ ਕਰਨ ਵਾਲਾ ਕੋਈ ਮੁਲਾਜ਼ਮ ਵੀ ਕਿਉਂ ਨਾ ਹੋਵੇ। ਬਿਮਾਰ ਹਾਲਤ ਦੇ ਵਿੱਚ ਵੀ ਐਮਐਲਏ ਸ਼ੈਰੀ ਕਲਸੀ ਮੌਕੇ ਵਾਰਦਾਤ ਤੇ ਪਹੁੰਚ ਕੇ ਸਾਰਾ ਜਾਇਜ਼ਾ ਲੈਂਦੇ ਨੇ ਤੇ ਨਾਲ ਹੀ ਫੋਨ ਖੜਕਾਉਣੀ ਸ਼ੁਰੂ ਕਰ ਦਿੰਦੇ ਨੇ। ਫਿਰ ਜ਼ਖਮੀਆਂ ਦਾ ਹਾਲ ਜਾਣਨ ਲਈ ਗੱਡੀਆਂ ਸਿਵਲ ਹਸਪਤਾਲ ਪਹੁੰਚਦੀਆਂ ਨੇ। ਸਾਰਿਆਂ ਦੀ ਸਿਹਤ ਦਾ ਹਾਲ ਚਾਲ ਜਾਣਿਆ ਤੇ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਤੇ ਨਾਲ ਹੀ ਬਟਾਲਾ ਲਈ ਇੰਨੇ ਚਿੰਤਤ ਦਿਖੇ ਕਿ ਗੁੱਸੇ 'ਚ ਕਹਿਣਾ ਪਿਆ ਕਿ ਬਟਾਲੇ ਦੇ ਲੋਕ ਮੇਰੇ ਆਪਣੇ ਨੇ, ਜਿਹਨੇ ਮਾੜੀ ਨਿਗਾਹ ਨਾਲ ਵੇਖਿਆ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ।
ਅਸੀਂ ਇੱਥੇ ਖਲੋਤੇ ਸੀ। ਪੰਜ ਸੱਤ ਭਰਾ ਆਈ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ, ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ। ਹਾਂਜੀ।
ਕਾਹਦੇ ਤੇ ਆਏ ਸੀ?
ਕੋਈ ਸਕੂਟਰੀ ਤੇ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ 10-12 ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਉੱਤੇ ਵੀ ਚਲਾਈ?
ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪਿੱਠ ਸੀ। ਸਾਡੀ ਪਿੱਠ ਸੀ। ਸਾਡੇ ਜਿਹੜੇ ਮੁੰਡੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਜਿਸ ਤਰ੍ਹਾਂ ਅਸੀਂ ਆ, ਦੋ ਮੁੰਡੇ ਹੋਰ ਨੇ।
ਜਿਹੜੇ ਇਹਦੇ ਚ ਕਸੂਰਵਾਰ ਆ, ਉਹ ਨਹੀਂ ਬਖਸ਼ੇ ਜਾਣਗੇ।
ਪੁਲਿਸ ਦੀਆਂ ਟੀਮਾਂ ਆਪਣੀ ਜਗ੍ਹਾ ਕੰਮ ਕਰ ਰਹੀਆਂ ਨੇ, ਲੱਗੀਆਂ ਨੇ ਔਰ ਮੈਂ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਪਤਾ ਲੈਣ ਆਇਆ। ਜਦੋਂ ਮੈਨੂੰ ਪਤਾ ਲੱਗਾ, ਮੈਂ ਬਾਹਰ ਸੀ, ਮੈਂ ਉੱਥੋਂ ਸਿੱਧਾ ਹੀ ਆਪਣੇ ਬਟਾਲੇ ਆਇਆ।
ਅਸੀਂ ਪਿਛਲੇ ਦਿਨਾਂ ਦੇ ਵਿੱਚ ਰਿਪੋਰਟ ਵੀ ਨਸ਼ਰ ਕੀਤੀ ਸੀ ਨਾਕਿਆਂ ਨੂੰ ਲੈ ਕੇ, ਪਰ ਜੇ ਕਿਤੇ ਇਹ ਮੁਸਤੈਦੀ ਪੁਲਿਸ ਨੇ ਦਿਖਾਈ ਹੁੰਦੀ, ਨਾਕਿਆਂ ਦੇ ਉੱਤੇ ਅਗਰ ਫੋਰਸ ਹੁੰਦੀ, ਸ਼ਾਇਦ ਇਹਨਾਂ ਲੋਕਾਂ ਦੀ ਇੰਨੀ ਹਿੰਮਤ ਨਾ ਪੈਂਦੀ ਇਹ ਕੰਮ ਕਰਨ ਦੀ। ਇਹ ਕੋਤਾਹੀ ਕਿਉਂ ਹੈ?
ਦੇਖੋ ਜੀ, ਜਿੱਥੇ ਜਿਹਦੀ ਕੋਈ ਕਮੀ ਹੋਊਗੀ ਉਹ ਬਖਸ਼ਿਆ ਨਹੀਂ ਜਾਊਗਾ ਬਸ।
ਸਿੰਘ ਰਾਮਗੜੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ, ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ। ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਿਹਾ। ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ ਨੇ।
ਨਹੀਂ, ਮੈਨੂੰ ਹਜੇ ਜਾਣਕਾਰੀ ਮਿਲੀ ਹੈ ਸਰ।
ਕੀ ਕਾਰਵਾਈ ਕੀਤੀ ਜਾ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ।
ਸਾਡੇ ਕੋਲ ਤਕਰੀਬਨ 8:20 ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot. ਤੇ ਇਹ ਜਿਹੜੇ ਇਨਸੀਡੈਂਟ 'ਚ 6 ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ ਉਹ 6 ਸੀਗੇ ਤੇ ਜਿਹੜੇ ਦੋ ਸੀਗੇ ਉਹਨਾਂ 'ਚ Sarabjit Singh and Karna Mahajan, they were brought dead. ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਉਹ ਇੰਜਰਡ ਸੀਗੇ ਜਿਹੜੇ ਉਹ ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ ਤੇ ਜਿਹੜਾ ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ। There were four patients ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।